ਅੱਜ ਅਸੀਂ ਘਰੇ ਬਣਾ ਰਹੇ ਹਾਂ ਜੀ ਆਈਸਕ੍ਰੀਮ। ਇਹ ਅਸੀਂ 1 ਕਿਲੋ ਦੁੱਧ ਲੈ ਲਿਆ, 1 ਲੀਟਰ ਦੁੱਧ। ਇਹਨੂੰ ਅਸੀਂ ਗਾੜ੍ਹਾ ਕਰ ਰਹੇ ਹਾਂ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਵੀ ਪਾਵਾਂਗੇ। ਮਲਾਈ ਦੇ ਨਾਲ ਥੋੜ੍ਹਾ ਜਿਹਾ ਇਹਦਾ ਟੈਕਸਚਰ ਵਧੀਆ ਬਣ ਜੂਗਾ ਤੇ ਗਾੜ੍ਹੀ ਹੋ ਜੂਗੀ, ਸਵਾਦ ਹੋ ਜੂਗੀ। ਇਹਦੇ ਵਿੱਚ ਹੁਣ ਅਸੀਂ ਪਾ ਰਹੇ ਹੈਗੇ ਇਹ ਅਸੀਂ ਪੰਜ ਬ੍ਰੈਡ ਜਿਹੜੇ ਲਏ ਸੀਗੇ ਅਸੀਂ, ਉਹਨਾਂ ਦਾ ਹੁਣ ਇਹ ਮਿਕਸੀ ਦੇ ਵਿੱਚ ਚੂਰਾ ਕਰ ਲਿਆ ਗਾ। ਇਹ ਅਸੀਂ ਦੁੱਧ ਦੇ ਵਿੱਚ ਮਿਲਾਵਾਂਗੇ ਬ੍ਰੈਡਾਂ ਦੇ ਚੂਰੇ ਨੂੰ। ਹੁਣ ਅਸੀਂ ਇਹਦੇ ਵਿੱਚ ਚੀਨੀ ਪਾਵਾਂਗੇ। ਚਾਰ ਪੰਜ ਇਲਾਇਚੀਆਂ ਪਾਈਆਂ ਅਸੀਂ ਇਹਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਛੋਟੀ ਇਲਾਇਚੀ ਦਾ ਪਾਊਡਰ ਪਾਵਾਂਗੇ। ਚੀਨੀ ਅਸੀਂ ਸਵਾਦ ਅਨੁਸਾਰ ਪਾਈ ਹੈਗੀ। ਬਹੁਤ ਜ਼ਿਆਦਾ ਚੀਨੀ ਵੀ ਸਿਹਤ ਨੂੰ ਨੁਕਸਾਨ ਕਰਦੀ ਹੈ, ਇਸ ਕਰਕੇ ਅਸੀਂ ਅੰਦਾਜ਼ਨ ਚੀਨੀ ਪਾਵਾਂਗੇ ਜਿੰਨੀ ਕੁ ਮਤਲਬ ਆਪਾਂ ਸਵਾਦ। ਦੇਖੋ, ਸਾਡਾ ਮਿਕਸਚਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਬਣਿਆ, ਗਾੜ੍ਹਾ ਹੋ ਚੁੱਕਿਆ ਇਹ। ਤੇ ਹੁਣ ਅਸੀਂ ਇਹਨੂੰ ਇੱਕ ਵਾਰੀ ਜੱਗ ਦੇ ਵਿੱਚ ਪਾ ਕੇ ਮਿਕਸੀ ਦੇ ਵਿੱਚ ਘੁਮਾਵਾਂਗੇ। ਸਾਡਾ ਟੈਕਸਚਰ ਬਣ ਕੇ ਬਿਲਕੁਲ ਤਿਆਰ ਆਈਸਕ੍ਰੀਮ ਦਾ। ਹੁਣ ਅਸੀਂ ਇਹਨਾਂ ਨੂੰ ਗਲਾਸਾਂ ਦੇ ਵਿੱਚ ਪਾ ਲਾਂਗੇ। ਇਹ ਸਾਡੇ ਚਾਹ ਵਾਲੇ ਗਲਾਸ ਨੇ ਛੋਟੇ, ਤੇ ਵਿੱਚ ਇਹਨਾਂ ਦੇ ਅਸੀਂ ਹੁਣ ਅਸੀਂ ਇਹਨੂੰ ਫਰਿੱਜ ਵਿੱਚ ਜਮਾ ਦਾਂਗੇ ਜੀ। ਵਿੱਚ ਕੁਲਫੀ ਵਾਲੇ ਡੱਕੇ ਉਹ ਤੋਂ ਬਾਅਦ ਚ ਪਾਵਾਂਗੇ। ਸਾਡੇ ਆਈਸਕ੍ਰੀਮ ਬਣ ਕੇ ਤਿਆਰ ਹੈ। ਇਹਨੂੰ ਅਸੀਂ ਹੁਣ ਫਰਿੱਜ ਦੇ ਵਿੱਚ ਜਮਾਉਣ ਵਾਸਤੇ ਰੱਖਦੇ ਹਾਂ।